ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਹਾਜ਼ਰ ਹਾਂ ਜੀ ਤੁਹਾਡੇ ਆਪਣੇ YouTube channel ਤੇ ਇੱਕ ਨਵੀਂ ਵੀਡੀਓ ਲੈ ਕੇ। ਹਾਂਜੀ, ਅੱਜ ਆਪਾਂ ਪੜਾਂਗੇ ਅਲੰਕਾਰ ਕੀ ਹੁੰਦੇ ਨੇ, ਅਲੰਕਾਰਾਂ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਨੇ ਜੀ। ਅਲੰਕਾਰ ਸ਼ਬਦ, ਅਲੰਕਾਰ ਦਾ ਅਰਥ ਗਹਿਣਾ ਹੈ। ਇਹਦਾ ਕੀ ਮਤਲਬ ਹੈ ਜੀ? ਗਹਿਣਾ। ਜੇ ਪੁੱਛਿਆ ਗਿਆ ਨਾ ਤੁਹਾਨੂੰ ਵੀ ਅਲੰਕਾਰ ਤੋਂ ਕੀ ਭਾਵ ਹੈ, ਤਾਂ ਇਹਦਾ ਮਤਲਬ ਹੈ ਕਿ ਗਹਿਣਾ। ਜਿਵੇਂ ਕਿ ਸੁੰਦਰ ਤੇ ਢੁਕਵੇਂ ਗਹਿਣਿਆਂ ਨਾਲ ਇਸਤਰੀ ਦੇ ਸੁੰਦਰਤਾ, ਹਾਂਜੀ, ਸੁੰਦਰਤਾ ਹੋਰ ਵੱਧ ਜਾਂਦੀ ਹੈ। ਭਾਵ ਕਿ ਜਦੋਂ ਕੋਈ ਇਸਤਰੀ ਗਹਿਣੇ ਪਾਉਂਦੀ ਹੈ ਤਾਂ ਉਹਦੀ ਸੁੰਦਰਤਾ ਹੋਰ ਵੱਧ ਜਾਂਦੀ ਹੈ। ਉਸੇ ਤਰ੍ਹਾਂ ਅਲੰਕਾਰਾਂ ਦੀ ਮਹੱਤਤਾ ਵੱਧ ਜਾਂਦੀ ਆ। ਹਾਂਜੀ, ਅੱਗੇ ਦੀ ਹੈਗੀਆਂ ਨੇ ਕਿਸਮਾਂ ਕਿੰਨੀਆਂ ਨੇ ਜੀ? ਅਲੰਕਾਰ ਬਹੁਤ ਜ਼ਿਆਦਾ ਹਨ, ਪਰ ਵਿਦਵਾਨਾਂ ਨੇ ਇਹਨੂੰ ਸਿਰਫ ਤਿੰਨ ਹੀ ਮੰਨਿਆ। ਇੱਕ ਹੈ ਜੀ ਸ਼ਬਦ ਅਲੰਕਾਰ, ਅਰਥ ਅਲੰਕਾਰ ਤੇ ਸ਼ਬਦਾਰਥ ਅਲੰਕਾਰ। ਇਹ ਹਨ ਜੀ ਤਿੰਨ ਤਰ੍ਹਾਂ ਦੀਆਂ। ਇਹਦੇ ਕਿਸਮਾਂ ਕਿੰਨੀਆਂ ਨੇ ਜੀ ਅਲੰਕਾਰਾਂ ਦੀਆਂ? ਤਿੰਨ ਨੇਗੀਆਂ, ਸ਼ਬਦ ਅਲੰਕਾਰ, ਅਰਥ ਅਲੰਕਾਰ, ਸ਼ਬਦਾਰਥ ਅਲੰਕਾਰ ਜੀ। ਪਹਿਲਾ ਹੈ ਜੀ ਸਾਡੇ ਕੋਲੇ ਸ਼ਬਦ ਅਲੰਕਾਰ ਕੀ ਹੁੰਦੇ ਨੇ? ਇਹ ਸ਼ਬਦਾਂ ਦੀ ਸੁੰਦਰਤਾ ਵਧਾਉਣ ਵਾਲੇ ਸ਼ਬਦ ਅਲੰਕਾਰ ਅਖਵਾਉਂਦੇ ਹਨ। ਜਿਵੇਂ ਕਿ ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਇਹਦੇ ਵਿੱਚੋਂ ਕੁੱਲ ਕਿੰਨੇ ਅੱਖਰ ਨੇ ਜੀ? 8 ਨੇਗੇ। ਪੰਜ ਸ਼ਬਦ ਕੱਕੇ ਨਾਲ ਆਰੰਭ ਹੁੰਦੇ ਹਨ। ਅੱਗੇ ਇਹਦੀ ਸ਼ਬਦ ਅਲੰਕਾਰ ਦੀ ਪਹਿਲੀ ਕਿਸਮ ਹੈ ਜੀ ਅਨੁਪ੍ਰਾਸ ਅਲੰਕਾਰ। ਅਗਲੀ ਹੈ ਜੀ ਯਮਕ ਅਲੰਕਾਰ। ਇਹਦੀਆਂ ਵੀ ਪੁੱਛਿਆ ਜਾ ਸਕਦਾ ਜੀ, ਸ਼ਬਦ ਅਲੰਕਾਰ ਕਿੰਨੇ ਤਰ੍ਹਾਂ ਦੇ ਹੁੰਦੇ ਨੇ? ਦੋ ਤਰ੍ਹਾਂ ਦੇ ਹੁੰਦੇ ਹਨ ਜੀ। ਪਹਿਲਾ ਜੀ ਅਨੁਪ੍ਰਾਸ ਅਲੰਕਾਰ, ਇਹ ਵਿਅੰਜਨਾਂ ਦੀ ਸਮਾਨਤਾ ਹੋਵੇ, ਇਕੁਐਲਿਟੀ ਹੋਵੇ ਜੀ। ਯਮਕ ਅਲੰਕਾਰ, ਜਿੱਥੇ ਇੱਕੋ ਸ਼ਬਦ ਵੱਖ-ਵੱਖ ਅਰਥਾਂ ਵਿੱਚ ਬਾਰ-ਬਾਰ ਆਵੇ, ਉਸ ਨੂੰ ਯਮਕ ਅਲੰਕਾਰ ਆਖਦੇ ਹਨ ਜੀ। ਕੀ ਆਖਦੇ ਹਨ ਜੀ? ਜਿੱਥੇ ਇੱਕੋ ਹੀ ਸ਼ਬਦ ਵੱਖ-ਵੱਖ ਅਰਥਾਂ ਵਿੱਚ ਬਾਰ-ਬਾਰ ਆਵੇ, ਉਸ ਨੂੰ ਯਮਕ ਅਲੰਕਾਰ ਆਖਦੇ ਹਨ। ਨੈਕਸਟ ਹੈ ਜੀ ਸਾਡੇ ਕੋਲੇ ਅਰਥ ਅਲੰਕਾਰ। ਜਦੋਂ ਲਿਖਤ ਤੇ ਸ਼ਬਦ ਅਜਿਹੇ ਢੰਗ ਨਾਲ ਚੁਣੇ ਜਾਂ ਵਰਤੇ ਜਾਣ, ਲਿਖਤ ਦੇ ਅਰਥਾਂ ਵਿੱਚ ਖਾਸ ਖੂਬੀ ਪੈਦਾ ਹੋ ਜਾਵੇ, ਅਰਥ ਰਸਦਾਇਕ ਤੇ ਪ੍ਰਭਾਵਸ਼ਾਲੀ ਹੋਣ, ਉੱਥੇ ਅਲੰਕਾਰ ਹੁੰਦਾ ਹੈ। ਇਹ ਵਾਲਾ ਅਰਥ ਅਲੰਕਾਰ ਹੁੰਦਾ। ਜਿਵੇਂ ਕਿ ਤੇਰਾ ਮੁਖ ਕੰਵਲ, ਮੇਰੇ ਨੈਣ ਭੌਰੇ। ਚਿਹਰੇ ਨੂੰ ਕੰਵਲ ਫੁੱਲ, ਕੰਵਲ ਫੁੱਲ ਦੇ ਨਾਲ ਦੱਸਿਆ ਗਿਆ ਤੇ ਅੱਖੀਆਂ ਨੂੰ ਭੌਰੇ ਵਰਗੀਆਂ ਦੱਸਿਆ ਹੈ। ਹਾਂਜੀ, ਉਪ ਕਿਸਮਾਂ ਕਿਹੜੀਆਂ ਨੇ ਜੀ ਅਰਥ ਅਲੰਕਾਰ ਦੀਆਂ ਪੁੱਛ ਰਹੇ ਨੇ ਜੀ। ਤੁਹਾਨੂੰ ਉੱਥੇ ਕੁਐਸਚਨ ਇਹ ਵੀ ਆ ਸਕਦਾ ਵੀ ਅਰਥ ਅਲੰਕਾਰ ਦੀਆਂ ਕਿੰਨੀਆਂ ਕਿਸਮਾਂ ਨੇ? 6। ਹਾਂਜੀ, ਇਹ ਕਿਹੜੇ ਕਿਹੜੇ ਨੇ? ਉਪਮਾ ਅਲੰਕਾਰ, ਰੂਪਕ ਅਲੰਕਾਰ, ਦ੍ਰਿਸ਼ਟਾਂਤ ਅਲੰਕਾਰ, ਚਿੱਤਰ ਅਲੰਕਾਰ, ਉਲਾਸ ਅਲੰਕਾਰ, ਸ਼ਲੇਸ਼ ਅਲੰਕਾਰ। ਹਾਂਜੀ, ਪਹਿਲਾ ਹੈ ਜੀ ਉਪਮਾ ਅਲੰਕਾਰ, ਅਰਥ ਸਮਾਨਤਾ, ਬਰਾਬਰੀ, ਮਿਸਾਲ। ਉਪਮਾ ਅਲੰਕਾਰ, ਉਪਮੇਯ, ਉਪਮਾਨ, ਸਮਾਨ ਧਰਮ ਤੇ ਵਾਚਕ। ਹਾਂਜੀ, ਇਹ ਅੱਗੇ ਹਾਂਜੀ ਉਪਮਾ ਅਲੰਕਾਰ ਦੀਆਂ ਟਾਈਪਸ ਨੇ, ਉਪਮੇਯ, ਉਪਮਾਨ, ਸਮਾਨ ਧਰਮ ਤੇ ਵਾਚਕ।
ਹਾਂਜੀ, ਅਗਲਾ ਹੈ ਜੀ ਸਾਡੇ ਕੋਲੇ ਰੂਪਕ ਅਲੰਕਾਰ। ਕਿਹੜਾ ਹੁੰਦਾ ਜੀ? ਰੂਪ ਉਪਮਾਨ ਨੂੰ ਉਪਮੇਯ ਨੂੰ ਇੱਕ ਰੂਪ ਕਰਕੇ ਦੱਸਿਆ ਜਾਵੇ, ਰੂਪਕ ਅਲੰਕਾਰ ਹੁੰਦਾ ਜੀ। ਰੂਪਕ ਨੂੰ, ਉਪਮਾਨ ਨੂੰ ਤੇ ਉਪਮੇਯ ਨੂੰ ਇੱਕ ਰੂਪ ਕਰਕੇ, ਦੋਨਾਂ ਨੂੰ ਬਰਾਬਰ ਕਰਕੇ ਦੱਸਿਆ ਜਾਏ ਤਾਂ ਰੂਪਕ ਅਲੰਕਾਰ ਹੁੰਦਾ। ਅਗਲਾ ਹੈ ਜੀ ਸਾਡੇ ਕੋਲ ਦ੍ਰਿਸ਼ਟਾਂਤ ਅਲੰਕਾਰ। ਕਿਸੇ ਪ੍ਰਸੰਗ ਜਾਂ ਗੱਲ ਦਾ ਪੂਰਾ ਗਿਆਨ ਕਰਾਉਣ ਲਈ ਉੱਥੇ ਦ੍ਰਿਸ਼ਟਾਂਤ ਅਲੰਕਾਰ ਹੁੰਦਾ ਹੈ ਜੀ। ਜਿੱਥੇ ਕਿਸੇ ਗੱਲ ਦਾ ਪੂਰਾ ਪ੍ਰਸੰਗ ਕੀਤਾ ਜਾਵੇ ਜੀ, ਉੱਥੇ ਦ੍ਰਿਸ਼ਟਾਂਤ ਅਲੰਕਾਰ ਹੁੰਦਾ ਹੈ। ਅਗਲਾ ਹੈ ਜੀ ਸਾਡੇ ਕੋਲ ਚਿੱਤਰ ਅਲੰਕਾਰ। ਕਿਸੇ ਛੰਦ ਵਿੱਚ ਸ਼ਬਦਾਂ ਦੀ ਵਿਉਂਤ ਅਜਿਹੀ ਰੱਖੀ ਜਾਵੇ ਕਿ ਚਿੱਤਰ ਜਾਂ ਮੂਰਤ ਦੇ ਰੂਪ ਵਿੱਚ ਲਿਖਿਆ ਜਾ ਸਕੇ, ਉਸ ਛੰਦ ਨੂੰ ਚਿੱਤਰ ਅਲੰਕਾਰ ਕਿਹਾ ਜਾਂਦਾ। ਉਹਨੂੰ ਕੀ ਆਖਦੇ ਨੇ? ਚਿੱਤਰ ਅਲੰਕਾਰ ਆਖਦੇ ਹਨ। ਅਗਲਾ ਹੈ ਜੀ ਸਾਡੇ ਕੋਲੇ ਉਲਾਸ ਅਲੰਕਾਰ। ਅਰਥ ਪ੍ਰਕਾਸ਼ ਚਮਤਕਾਰ। ਕਿਸੇ ਚੀਜ਼ ਦੇ ਗੁਣ ਜਾਂ ਦੋਸ਼, ਦੂਜੀ ਚੀਜ਼ ਗੁਣ ਦੋਸ਼ ਦਾ ਪ੍ਰਕਾਸ਼ ਹੋਵੇ। ਜਿੱਥੇ ਉਹਦੇ ਪ੍ਰਕਾਸ਼ ਚਮਤਕਾਰ, ਕਿਸੇ ਚੀਜ਼ ਦੇ ਗੁਣ ਹੋਣ, ਦੋਸ਼ ਦੂਜੀ ਚੀਜ਼ ਗੁਣ ਦੋਸ਼ ਦਾ ਪ੍ਰਕਾਸ਼ ਹੋਵੇ, ਉੱਥੇ ਉਲਾਸ ਅਲੰਕਾਰ ਹੁੰਦਾ ਹੈ। ਜਿਵੇਂ ਪੁੱਤਰ ਹੱਸਦਾ ਵੇਖ ਕੇ ਮਾਤਾ ਖੁਸ਼ੀ ਮਨਾਏ। ਇਹਦੀ ਐਗਜ਼ਾਮਪਲ ਹੈ ਜੀ, ਜਿਵੇਂ ਕਿ ਪੁੱਤਰ ਹੱਸਦਾ ਵੇਖ ਕੇ ਮਾਤਾ ਖੁਸ਼ੀ ਮਨਾਏ। ਅਗਲਾ ਹੈ ਜੀ ਸਾਡੇ ਕੋਲ ਸ਼ਲੇਸ਼ ਅਲੰਕਾਰ। ਜਿੱਥੇ ਦੋਸ਼ ਵਿੱਚ ਗੁਣ ਅਤੇ ਗੁਣ ਵਿੱਚ ਦੋਸ਼ ਕਲਪਿਆ ਜਾਵੇ। ਇਹ ਕੀ ਹੈ ਜੀ? ਜਿੱਥੇ ਦੋਸ਼ ਵਿੱਚ ਗੁਣ ਤੇ ਗੁਣ ਵਿੱਚ ਦੋਸ਼ ਕਲਪਿਆ ਜਾਵੇ। ਮੂਰਖ ਲੋਕ ਸਦਾ ਸੁੱਖ ਸੌਂਦੇ ਅਤੇ ਖੂਬ ਕਮਾਵਣ ਪੈਸਾ। ਇਹਦੀ ਐਗਜ਼ਾਮਪਲ ਕੀ ਹੈ? ਮੂਰਖ ਲੋਕ ਸਦਾ ਸੁੱਖ ਸੌਂਦੇ ਅਤੇ ਖੂਬ ਕਮਾਵਣ ਪੈਸਾ। ਭਾਵ ਇਹਦੇ ਵਿੱਚ ਜਿਵੇਂ ਦੱਸਿਆ ਕਿ ਗੁਣ ਤੇ ਦੋਸ਼, ਜਿੱਥੇ ਦੋਸ਼ ਵਿੱਚ ਗੁਣ ਹੋਵੇ ਤੇ ਗੁਣ ਵਿੱਚ ਉਹਦਾ ਦੋਸ਼ ਵੀ ਨਿਕਲ ਆਵੇ, ਉੱਥੇ ਐਗਜ਼ਾਮਪਲ ਵਰਤੀ ਗਈ ਹੈ। ਅਗਲਾ ਹੈ ਜੀ ਸਾਡੇ ਕੋਲੇ ਥਰਡ ਸ਼ਬਦਾਰਥ ਅਲੰਕਾਰ। ਤੀਜਾ ਅਲੰਕਾਰ ਸੀ ਜਿਹੜਾ ਜੀ, ਕਿਸੇ ਕਵਿਤਾ ਵਿੱਚ ਦੋਨੋਂ ਪ੍ਰਕਾਰ ਦੇ ਅਲੰਕਾਰ ਇਕੱਠੇ ਹੋਣ, ਉਸ ਨੂੰ ਸ਼ਬਦਾਰਥ ਅਲੰਕਾਰ ਆਖਦੇ ਹਨ ਜੀ। ਕੀ ਆਖਦੇ ਹਨ ਜੀ? ਸ਼ਬਦਾਰਥ ਅਲੰਕਾਰ। ਦੋਨੋਂ ਪ੍ਰਕਾਰ ਦੇ ਅਲੰਕਾਰ ਇਕੱਠੇ ਹੋ ਜਾਣ ਜੀ। ਅਗਲਾ ਹੈ ਜੀ ਸਾਡੇ ਕੋਲੇ ਰਸ ਕਿਸਮਾਂ। ਰਸ ਕੀ ਹੁੰਦਾ ਜੀ? ਇਹਦੀਆਂ ਕਿਸਮਾਂ ਪੜਾਂਗੇ। ਰਸ ਦਾ ਅਰਥ ਹੈ ਸਵਾਦ। ਸਿਹਤ ਵਿੱਚ ਸਾਹਿਤ ਵਿੱਚ, ਸੌਰੀ, ਰਸ ਦਾ ਅਰਥ ਮਾਨਸਿਕ ਆਨੰਦ ਮੰਨਿਆ ਜਾਂਦਾ ਹੈ, ਮਾਨਸਿਕ ਆਨੰਦ ਮੰਨਿਆ ਜਾਂਦਾ ਜੀ। ਰਸ ਦੀਆਂ ਕਿਹੜੀਆਂ ਕਿੰਨੀਆਂ ਕਿਸਮਾਂ ਹਨ ਜੀ? ਕਿਸਮਾਂ ਪੁੱਛ ਸਕਦੇ ਨੇ। ਰਸ ਕੀ ਹੁੰਦਾ? ਰਸ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਨੇ? ਇਹ 9 ਕਿਸਮਾਂ ਹਨ ਜੀ। ਪਹਿਲਾ ਹੈ ਸ਼ਿੰਗਾਰ ਰਸ। ਇਹ ਕਿੱਥੇ ਵਰਤਿਆ ਜਾਂਦਾ? ਇਹ ਪ੍ਰਧਾਨ ਰਸ ਮੰਨਿਆ ਜਾਂਦਾ ਇਹ ਰਸਾਂ ਦਾ। ਪ੍ਰੇਮੀਆਂ ਦੇ ਮਨ ਅੰਦਰ ਮੌਜੂਦ ਭਾਵ ਲੋੜੀਂਦੀ ਸਮੱਗਰੀ ਪ੍ਰਾਪਤ ਕਰਦਾ ਹੈ। ਪਤੀ ਪਤਨੀ ਪ੍ਰੇਮ ਹੀ ਸ਼ਿੰਗਾਰ ਰਸ ਦਾ ਸਥਾਈ ਭਾਵ ਹੈ। ਕਿਹਦਾ ਜੀ? ਪਤੀ ਪਤਨੀ ਦਾ ਪ੍ਰੇਮ ਹੀ ਸ਼ਿੰਗਾਰ ਜਿਹੜਾ ਰਸ ਦਾ ਸਥਾਈ ਭਾਵ ਹੈ। ਸ਼ਿੰਗਾਰ ਰਸ ਦੀ ਐਗਜ਼ਾਮਪਲ ਹੈ ਜੀ ਇਹ। ਅਗਲਾ ਹੈ ਜੀ ਕਰੁਣਾ ਰਸ। ਕੀ ਹੁੰਦਾ? ਪ੍ਰੇਮੀ ਜਾਂ ਪ੍ਰੇਮਿਕਾ ਦੀ ਮੌਤ ਕਾਰਨ ਪਏ ਵਿਛੋੜੇ ਦੀ ਛਲ ਜਾਂ ਡੂੰਘੀ ਸੱਟ ਤੋਂ ਹੈ। ਕਿਹਦੀ ਜੀ? ਪ੍ਰੇਮੀ ਜਾਂ ਪ੍ਰੇਮਿਕਾ ਦੀ ਮੌਤ ਤੋਂ। ਇਹਨੂੰ ਸੋਕ ਇਸ ਦਾ ਸਥਾਈ ਭਾਵ ਹੈ। ਇਹਦਾ ਸਥਾਈ ਭਾਵ ਕੀ ਹੈ ਜੀ? ਸੋਕ।
ਅਗਲਾ ਹੈ ਜੀ ਸਾਡੇ ਕੋਲੇ ਤੀਸਰਾ, ਹਾਸ ਰਸ ਕੀ ਹੁੰਦਾ ਜੀ? ਭਾਵ ਹਾਸਾ ਹੈ। ਰੰਗ, ਰੂਪ, ਲਿਬਾਸ, ਜਿਹਦੇ ਵਿੱਚ ਆਕਾਰ ਤੇ ਬੋਲਚਾਲ ਤੇ ਕੰਮ ਕਰਨ ਦੇ ਬੜੇਪੇਪਨ ਤੋਂ ਹਾਸ ਰਸ ਪੈਦਾ ਹੁੰਦਾ। ਕੀ ਤੋਂ ਪੈਦਾ ਹੁੰਦਾ ਜੀ? ਹਾਸੇ ਤੋਂ। ਰੰਗ, ਰੂਪ, ਲਿਬਾਸ, ਲਿਬਾਸ ਮੀਨਸ ਰਹਿਣਾ ਸਹਿਣਾ, ਆਕਾਰ ਤੇ ਬੋਲਚਾਲ, ਕਿਹੋ ਜਿਹਾ ਆਕਾਰ ਆ ਜੀ, ਬੋਲਚਾਲ ਕਿਵੇਂ ਦੀ ਹੈ, ਕੰਮ ਕਰਨ ਤੇ ਬੜੇਪਾਪਨ ਤੋਂ ਹਾਸ ਰਸ ਪੈਦਾ ਹੁੰਦਾ ਹੈ। ਅਗਲਾ ਹੈ ਜੀ ਅਦਭੁਤ। ਅਦਭੁਤ ਰਸ ਕਿਸੇ ਵਿਚਿੱਤਰ ਵਸਤੂ ਨੂੰ ਦੇਖ ਕੇ ਹੈਰਾਨ ਹੋ ਜਾਣਾ, ਹੈਰਾਨੀਜਨਕ ਜਿਹਾ ਹੋ ਜਾਣਾ ਜੀ, ਅਦਭੁਤ ਰਸ ਹੁੰਦਾ ਜੀ। ਉਹ ਕੀ ਹੁੰਦਾ? ਅਦਭੁਤ ਰਸ ਹੁੰਦਾ ਜੀ। ਅਗਲਾ ਹੈ ਜੀ ਰੌਦਰ ਰਸ ਕਿਹਨੂੰ ਕਹਿੰਦੇ ਨੇ? ਭਾਵ ਕ੍ਰੋਧ, ਅੱਖਾਂ ਲਾਲ ਹੋਣਾ, ਦੰਦ ਪੀਹਣੇ, ਹੋਠ ਚਬਾਉਣਾ ਇਸ ਦੇ ਅਨੁਭਵ ਹਨ ਜੀ। ਰੌਦਰ ਰਸ ਮੀਨਜ਼ ਗੁੱਸਾ ਆ ਜਾਣਾ ਜੀ, ਕ੍ਰੋਧ ਆਉਣਾ, ਅੱਖਾਂ ਲਾਲ ਪੀਲੀਆਂ ਹੋ ਜਾਣੀਆਂ ਜੀ, ਦੰਦ ਪੀਹਣੇ, ਹੋਠ ਚਬਾਉਣਾ ਇਸ ਦੇ ਅਨੁਭਵ ਹਨ। ਇਹਨੂੰ ਮਹਿਸੂਸ ਕੀਤਾ ਜਾਂਦਾ ਜੀ। ਫਿਰ ਵੀਰ ਰਸ ਕੀ ਹੁੰਦਾ? ਭਾਵ ਉਤਸ਼ਾਹ, ਖੁਸ਼ੀ ਤੋਂ। ਵੀਰ ਰਸ ਵੀ ਵੀਰ ਦਾ ਨਾਂ ਹੈ ਜੀ ਦਾਨੀ, ਧਰਮੀ ਜਾਂ ਦਿਆਲੂ ਜਾਂ ਨਾਇਕ। ਵੀਰ ਰਸ ਵਿੱਚ ਇਹ ਵੀ ਪੁੱਛਿਆ ਜਾ ਸਕਦਾ ਵੀਰ ਰਸ ਕੀ ਹੁੰਦਾ ਜੀ। ਰੌਦਰ ਰਸ ਕਿੱਥੇ ਵਰਤਿਆ ਜਾਂਦਾ? ਕ੍ਰੋਧ ਵੇਲੇ ਵਰਤਿਆ ਜਾਂਦਾ। ਵੀਰ ਰਸ ਕੀ ਹੁੰਦਾ ਜੀ? ਭਾਵ ਉਤਸ਼ਾਹ ਤੋਂ ਜਾਂ ਖੁਸ਼ੀ ਤੋਂ ਹੈ, ਜਿੱਥੇ ਵੀਰ ਜਾਂ ਦਾਨੀ ਜਾਂ ਧਰਮੀ ਜਾਂ ਦਿਆਲੂ ਜਾਂ ਨਾਇਕ ਹੁੰਦੇ ਹਨ ਜੀ। ਭਿਆਨਕ ਰਸ ਕੀ ਹੁੰਦਾ ਜੀ? ਭੈ ਜਾਂ ਡਰ, ਇਸ ਤੋਂ ਭਾਵ ਦੈਂਤ, ਭੈ ਭੀਤ ਕਰਨ ਵਾਲੇ ਪਸ਼ੂ, ਸ਼ਤਰੂ ਜਾਂ ਅੱਤਿਆਚਾਰ ਆਦਿ ਸੰਚਾਰੀ ਭਾਵ ਹਨ ਜੀ। ਕਿਹੜਾ ਜੀ ਭਿਆਨਕ ਰਸ? ਜਿੱਥੇ ਡਰ ਜਾਂ ਭੈ ਹੋਵੇ, ਉਹਦੇ ਦੈਂਤ ਜਾਂ ਭੈ ਭੀਤ ਕਰਨ ਵਾਲੇ ਆਦਿ ਹੁੰਦੇ ਹਨ, ਸੰਚਾਰੀ ਭਾਵ ਹਨ ਜੀ। ਬੀਭਤਸ ਰਸ ਕੀ ਹੁੰਦੇ ਹਨ? ਬੀਭਤਸ ਰਸ ਕੀ ਹੁੰਦਾ? ਘਿਰਣਾ ਜਾਂ ਨਫ਼ਰਤ ਤੋਂ ਹੈ ਜੀ, ਜਿੱਥੇ ਘਿਰਣਾ ਹੋਵੇ, ਨਫ਼ਰਤ ਹੋਵੇ ਜੀ। ਸ਼ਾਂਤ ਰਸ ਕਿਹਨੂੰ ਕਹਿੰਦੇ? ਜਿੱਥੇ ਦੁੱਖ, ਸੁੱਖ, ਚਿੰਤਾ, ਪ੍ਰੇਮ, ਘਿਰਣਾ ਕੁਝ ਵੀ ਨਹੀਂ ਹੁੰਦੀ। ਸ਼ਾਂਤ ਰਸ ਤੋਂ ਪਤਾ ਹੀ ਚੱਲ ਰਿਹਾ ਜੀ, ਸ਼ਾਂਤ ਰਹਿਣ ਵਾਲਾ, ਜਿੱਥੇ ਨਾ ਕੋਈ ਦੁੱਖ, ਨਾ ਕੋਈ ਸੁੱਖ, ਨਾ ਕਿਸੇ ਚਿੰਤਾ, ਨਾ ਕਿਸੇ ਪ੍ਰੇਮ, ਨਾ ਘਿਰਣਾ ਦੀ ਕੋਈ ਕੁਝ ਨਹੀਂ ਹੁੰਦਾ, ਇਸ ਤੋਂ ਸ਼ਾਂਤ ਅਵਸਥਾ ਜਾਂ ਸ਼ਾਂਤ ਰਸ ਆਖਦੇ ਹਨ। ਹਾਂਜੀ, ਪਰਮਾਤਮਾ ਨਾਲ ਲਗਨ ਇਸ ਦਾ ਅਲੰਬਨ ਹੈ। ਕੀ ਹੈ ਜੀ? ਇਹ ਵੀ ਪੁੱਛ ਸਕਦੇ ਨੇ। ਪਰਮਾਤਮਾ ਨਾਲ ਅਲੰਬਨ, ਲਗਨ ਦਾ ਅਲੰਬਨ ਕਿਸ ਨਾਲ ਹੈ? ਉਹ ਸ਼ਾਂਤ ਰਸ ਨਾਲ ਸੰਬੰਧਿਤ ਹੈ ਜੀ। ਇਹ ਸੀ ਜੀ ਸਾਡੇ 9 ਦੇ 9 ਰਸ ਤੇ ਰਸ ਦੀਆਂ ਕਿਸਮਾਂ। ਅੱਜ ਆਪਾਂ ਪੜ੍ਹਿਆ ਜੀ ਅਲੰਕਾਰ ਤੇ ਰਸ ਤੇ ਰਸ ਦੀਆਂ ਕਿਸਮਾਂ। ਹਾਂਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਕੱਲ੍ਹ ਹਾਜ਼ਰ ਹੋਵਾਂਗੇ ਜੀ ਪੰਜਾਬੀ ਵਿਆਕਰਨ ਬਾਰੇ ਨਵਾਂ ਚੈਪਟਰ ਲੈ ਕੇ ਜੀ। ਧੰਨਵਾਦ ਜੀ।